ਘਰੇਲੂ ਕਲੇਸ਼ ਦੇ ਚਲਦਿਆਂ ਭੇਤ ਭਰੇ ਹਾਲਾਤਾਂ 'ਚ ਨਵ ਜੰਮੇ ਬੱਚੇ ਦੀ ਹੋਈ ਮੌਤ। ਮਦਦ ਲਈ ਬੱਚੇ ਦੀ ਮਾਂ ਨੇ ਸਮਾਜ ਸੇਵਕ ਕਮਲ ਕੁਮਾਰ ਤੋਂ ਲਗਾਈ ਮਦਦ ਦੀ ਗੁਹਾਰ। ਸਮਾਜ ਸੇਵਕ ਕਮਲ ਕੁਮਾਰ ਨੇ ਨਿਭਾਈਆਂ ਅੰਤਿਮ ਰਸਮਾਂ।
ਮਾਮਲਾ ਸਾਰਾ ਅੱਜ ਸੇਵਾ ਕੀਤੀ ਗਈ ਹੈ।
ਮਾਮਲਾ ਜੀ ਇਹ ਵਾ ਜੀ, ਇਹ ਸਾਡੀ ਛੋਟੀ ਭੈਣ ਆ। ਸਾਨੂੰ ਥਾਣਾ ਰਣਜੀਤ ਐਵਨਿਊ ਤੋਂ ਫੋਨ ਆਇਆ ਸੀ, ਇੱਕ ਲੜਕੀ ਆ, ਉਹਦਾ ਡੈੱਡ ਬੋਡੀ ਚੱਕੀ ਹੱਥ 'ਚ ਛੋਟਾ ਬੇਟਾ ਵਾ ਡੇਢ ਮਹੀਨੇ ਦਾ, ਉਹਦੇ ਅੱਗੇ ਪਿੱਛੇ ਕੋਈ ਨਹੀਂ, ਨਾ ਮਦਰ ਨਾ ਫਾਦਰ, ਕੋਈ ਵੀ ਨਹੀਂ ਗਾ। ਤੇ ਮੁੜ ਕੇ ਅਸੀਂ ਭੈਣ ਜੀ ਨੂੰ ਮਿਲੇ ਆ ਕੇ, ਭੈਣ ਜੀ ਨੂੰ ਪੁੱਛਿਆ, ਸਾਨੂੰ ਉਹਨਾਂ ਦੱਸਿਆ ਕਿ ਮੈਂਟਲੀ ਅਪਸੈਟ ਆ ਤੇ ਭੈਣ ਜੀ ਠੀਕ ਨਹੀਂ ਸੀ, ਕੁਝ ਹਾਲਾਤ ਵੀ ਖਰਾਬ ਨੇ, ਕਹਿ ਵੀ ਸਕਦੇ ਆ ਤੇ ਨਹੀਂ ਵੀ ਕਹਿ ਸਕਦੇ। ਤੇ ਭੈਣ ਜੀ ਨੂੰ ਮਿਲੇ, ਭੈਣ ਜੀ ਨੇ ਦੱਸਿਆ ਕਿ ਮੇਰੇ ਇਦਾਂ ਦਾ ਹਸਬੈਂਡ ਮੈਨੂੰ ਛੱਡ ਕੇ ਚਲੇ ਗਏ ਨੇ ਕਾਫੀ ਸਮੇਂ ਸਮੇਂ ਤੋਂ, ਤੇ ਮੇਰੇ ਮਾਤਾ ਮਾਤਾ ਜੀ ਦੇ ਪਿਤਾ ਜੀ ਐਕਸਪਾਇਰ ਹੋ ਚੁੱਕੇ ਨੇ ਬੜੇ ਦੇਰ ਤੋਂ। ਇਹ ਹਾਊਸਿੰਗ ਬੋਰਡ ਕਲੋਨੀ 'ਚ ਰਹਿੰਦੇ ਸੀ। ਇਹਨਾਂ ਦਾ ਫਲੈਟ ਵੀ ਕੋਈ ਲੋਕਾਂ ਨੇ ਵੇਚ-ਵੂਚ ਕੇ ਕਬਜ਼ਾ ਕੁਬਜ਼ਾ ਕਰ ਲਿਆ। ਇਹ ਭੈਣ ਜੀ ਦਰ ਦਰ ਭਟਕ ਰਹੀ ਆ, ਕਦੀ ਦਰਬਾਰ ਸਾਹਿਬ ਜਾਂਦੇ ਨੇ, ਇਹ ਦੁਰਗਿਆਣਾ ਮੰਦਿਰ, ਆਪਣਾ ਇਸ ਤਰ੍ਹਾਂ ਗੁਜ਼ਾਰਾ ਕਰ ਰਹੇ। ਬੱਚਾ ਭੁੱਖਾ ਪਿਆਸਾ ਹੋਣ ਦੇ ਕਾਰਨ ਉਸ ਬੱਚੇ ਦੀ ਡੈਥ ਹੋ ਗਈ ਆ। ਤੇ ਬਾਕੀ ਇਸ ਭੈਣ ਜੀ ਨੇ ਦੱਸਿਆ ਕਿ ਕੁਝ ਗਲਤ ਅਨਸਰਾਂ ਨੇ ਮੇਰੇ ਨਾਲ ਕੁਝ ਗਲਤ ਕਰਕੇ ਇਸ ਮੁਕਾਮ ਤੇ ਪਹੁੰਚਾਇਆ। ਇਹਨਾਂ ਨੂੰ ਖੁਦ ਵੀ ਨਹੀਂ ਪਤਾ ਭੈਣ ਜੀ ਨੂੰ। ਦੱਸੋ ਭੈਣ ਜੀ, ਤੁਹਾਡੇ ਨਾਲ ਜੋ ਹੋਇਆ ਤੁਸੀਂ ਆਪ ਦੱਸੋ।
ਇੱਕ ਵਾਰ ਬੋਲਦਾ ਹੀ।
ਚਲੋ ਭੈਣ ਜੀ ਇਸ ਪੋਜੀਸ਼ਨ 'ਚ ਨਹੀਂ, ਬਹੁਤ ਦੁੱਖ ਹੋਇਆ। ਅਸੀਂ ਹੁਣ ਕੀ ਕਰਨ ਜਾ ਰਹੇ ਹਾਂ ਕਿ ਜਿਹੜੇ ਸਾਡੇ ਡੀਸੀ ਸਾਹਿਬ ਨੇ ਅੰਮ੍ਰਿਤਸਰ ਤੋਂ, ਅਸੀਂ ਉਹਨਾਂ ਨੂੰ, ਸਾਡੇ ਸਾਰੀ ਟੀਮ ਜਿਹਨੇ ਸਾਰੇ ਮੈਂਬਰ ਸਾਹਿਬ ਖੜੇ ਨੇ, ਸਾਰੇ ਸਾਡੇ ਬਜ਼ੁਰਗ ਖੜੇ ਨੇ, ਅਸੀਂ ਉਹਨਾਂ ਨੂੰ ਡੀਸੀ ਮੈਮ ਕੋਲ ਲੈ ਕੇ ਜਾ ਰਹੇ ਹਾਂ ਵੀ ਇਸ ਛੋਟੀ ਬੱਚੀ ਦਾ ਤੇ ਸਾਡੀ ਭੈਣ ਜੀ ਦਾ ਰਹਿਣ ਬਸੇਰਾ ਕਿਤੇ ਵੀ ਕੋਈ ਸੰਸਥਾ ਨਾਲ ਟੱਚ ਟਾਈ ਅਪ ਕਰਕੇ ਤੇ ਰੈੱਡ ਕ੍ਰੋਸ ਕਰਕੇ ਜਾਂ ਨਾਰੀ ਨਿਕੇਤਨ ਕਰਕੇ ਤੇ ਸਾਡੀ ਭੈਣ ਦੀ ਕੇਅਰ ਕੀਤੀ ਜਾਵੇ, ਕਿਉਂਕਿ ਕੱਲ ਨੂੰ ਇਹ ਸਾਡੀ ਛੋਟੀ ਬੱਚੀ ਆ, ਉਹ ਦਰਿੰਦਿਆਂ ਜੋ ਸਾਡੀ ਭੈਣ ਨਾਲ ਕੀਤਾ ਇਸ ਬੱਚੀ ਨਾਲ। ਅਸੀਂ ਆ ਡੀਸੀ ਮੈਮ ਮਿਲਣ ਜਾ ਰਹੇ ਜੀ।